ਮੈਂ ਜੀ ਸਰਪੰਚ ਪਿੰਡ ਚੌਂਤਰਾ ਤੋਂ ਜਿਹੜੇ ਹਾਲਾਤ ਨੇ ਸਾਡੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ ਅੱਜ 4 ਜਾਂ 5 ਦਿਨ ਹੋ ਗਿਆ ਜਿਹੜਾ ਸਾਡਾ ਰਸਤਾ ਪੈਂਦਾ ਮੇਨ ਰਸਤਾ ਸਾਡਾ ਪਿੰਡ ਚੌਂਤਰਾ ਦੋ ਪਿੰਡ ਦੇ ਅੱਗੇ ਚੌਂਤਰਾ ਤੇ ਔਰ ਸਲਾਚ 4 ਦਿਨ ਹੋ ਗਿਆ ਸਾਡੇ ਬੱਚੇ ਜਿਹੜੇ ਸਕੂਲ ਨਹੀਂ ਗਏੜੇ ਬੱਚੇ ਸਕੂਲ ਨਹੀਂ ਜਾਣਗੇ ਤੇ ਪੜ੍ਹਨਗੇ ਕਿੱਥੋਂ ਅਸੀਂ ਗਾਂਵ ਪਹੇਖ ਬੱਚਿਆਂ ਦਾ ਕਿੱਥੋਂ ਸੋਚਾਂਗੇ ਕਿੱਥੋਂ ਨੌਕਰੀਆਂ ਮਿਲਣਗੀਆਂ ਆਪਾਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਅਪੀਲ ਕਰਦੇ ਆਂ ਵੀ ਹਾੜਾਣ ਕੇ ਮੌਕਾ ਦੇਖਿਆ ਜਾ ਹਰੇਕ ਸਾਲ ਦੇਖਦੇ ਆਂ ਇਹਦਾ ਕੋਈ ਹੱਲ ਕੀਤਾ ਜਾਏ ਨੂੰ ਜਿਹੜਾ ਪੋਲਾ ਬ੍ਰਿਜ ਬਣਿਆ ਇਹਨੂੰ ਉਚਾ ਕੀਤਾ ਜਾਏ ਰਾਤ ਨੂੰ ਅਵਰਜੈਂਸੀ ਸਾਡੇ ਕੋਈ ਬੰਬਾਰ ਹੋ ਜਾਏ ਕੋਈ ਜ਼ਰੂਰੀ ਡਿਲੀਵਰੀ ਕੇਸ ਆ ਅਵਰਜੈਂਸੀ ਕਿਸੇ ਨੂੰ ਲੈ ਕੇ ਜਾਣਾ ਪੈਦਾ ਸਾਨੂੰ ਰਸਤਾ ਕੋਈ ਨਹੀਂ ਜਾਣਦਾ ਰਸਤਾ ਹੈਗਾ ਅੱਜੇ ਤੱਕ ਹੜ ਕੋਈ ਨਹੀਂ ਪਹੁੰਚਿਆ ਥੇ ਆਪਾਂ ਪਿਛਲੇ ਸਾਲ ਵੀ ਕਿਹਾ ਸੀ ਆਂਦੇ ਨੇ ਮੌਕਾ ਦੇਖ ਕੇ ਜਾਣ ਜਣੇ ਆ ਪਰ ਤੁਹਾਡੀ ਸਾਰ ਕੋਈ ਨਹੀਂ ਸੁਣਦਾ ਅੱਜ 4 ਦਿਨ ਹੋ ਗਿਆ ਜਿਹੜਾ ਸਾਡਾ ਜਿਹੜਾ ਆਵਾਜ ਰਸਤੇ ਬੰਦ ਹੋ ਗਿਆ ਸਾਡੇ ਨਾਗੋ ਇਹ ਬੰਬਾਰ ਪੇਸਣ ਨੂੰ ਲੱਗ ਸਕਦੇ ਆ ਨਾ ਸਾਡੇ ਬੱਚੇ ਸਕੂਲ ਵਾਲੇ ਸਕੂਲ ਜਾਣੇ ਬੱਚੇ ਚਾਰ ਤੱਕ ਸਕੂਲ ਨੇ ਕਿਤੇ ਕਿੱਥੋਂ ਪੜਨਗੇ ਤੇ ਮੇਨ ਮਕਸਦ ਸਾਡੇ ਜਿਹੜੇ ਨੈਟਵਰਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਚਾਹੇ ਆਨਲਾਈਨ ਕਲਾਸਾਂ ਲੱਗ ਜੇ ਉਹ ਵੀ ਨਹੀਂ ਲਾ ਸਕਦੇ ਅਸੀਂ ਆਪਾਂ ਸਰਕਾਰ ਨੇ ਇਹ ਬਕਣਾ ਸਾਡਾ ਨੈਟਵਰਕ ਦਾ ਵੀ ਥੋੜਾ ਹੱਲ ਕੀਤਾ ਜੇ ਨੈਟਵਰਕ ਪਿੰਡ ਦਾ ਥੋੜਾ ਬਾਦਰ ਦੇ ਨਜੀਕ ਹੋਣ ਥੋੜਾ ਨੈਟਵਰਕ ਘਟਾ ਉਹਦੀ ਸਾਡੀ ਰੇਂਜ ਥੋੜੀ ਵਧਾਈ ਜਾਵੇ ਪਿੰਡ ਦੇ ਤੱਕ ਜਹਾਡੇ ਬੱਚੇ ਵਧੀਆ ਸਾਡੀ ਗੱਲਬਾਤ ਹੋ ਸਕੇ ਹੋਰ ਬੱਚਿਆਂ ਦੀ ਪੜ੍ਹਾਈਆਂ ਆਨਲਾਈਨ ਹੋ ਸਕਣਾਂ ਹਾਂ ਤਾਂ ਕਦੋਂ ਪਿੰਡ ਮੇ ਰਹਦੀ ਆ ਇਹ ਜਿੰਨੇ ਭੈਣ ਭਰਾਣੇ ਸਾਰੇ ਮੇਰੇ ਆਧੀਆਂ ਦੇ ਵੀਰ ਨੇ ਜਿੰਨੇ ਵੀ ਕਿਸਾਨ ਨੇ ਸਾਰੇ ਜ਼ਿਮੀਂਦਾਰ ਤਬਕੇ ਚ ਇਹ ਪਾਣੀ ਜਿਹੜਾ ਆ ਇਹ ਹਰ ਸਾਲ ਦੀ ਸਾਲ ਹੀ ਤੰਗ ਕਰਦਾ ਸਾਨੂੰ ਇਹ ਤੇ ਬਹੁਤ ਜ਼ਿਆਦਾ ਫਸਲਾਂ ਨੁਕਸਾਨ ਹੁੰਦਾ ਹੈ ਲਗਭਗ ਵੀ ਘੱਟ ਤੋਂ ਘੱਟ 1800 ਦੇ ਏਕੜ ਸਾਡੀ ਜ਼ਮੀਂਦਰੀ ਹੈ ਪਾਣੀ ਦੀ ਮਾਰ ਰੇਟ ਹੁੰਦੀ ਹੈ ਹਰ ਸਾਲ ਦੇ ਸਾਲ ਤੇ ਕੁਝ ਘਰ ਇਦਾਂ ਦੇ ਜ਼ਿਮੀਂਦਾਰ ਇਦਾਂ ਦੇ ਨੇ ਜਿਨ੍ਹਾਂ ਦੀ ਸਾਰੀ ਜ਼ਮੀਨ ਹੀ ਇੱਧਰ ਬੰਨੇ ਆ ਪੱਠਾ ਦੱਥਾ ਖਾਨ ਨੂੰ ਦਾਣਾ ਹਰ ਚੀਜ਼ ਇੱਧਰ ਹੁੰਦੀ ਆ ਹਰ ਸਾਲ ਦੇ ਸਾਲ ਤੰਗੀ ਆਉਂਦੀ ਹੈ ਹੁਣ ਵੀ ਘੱਟ ਤੋਂ ਘੜਾ 4 ਤੋਂ 5 ਰੋਜ਼ ਹੋ ਗਿਆ ਪਾਣੀ ਚੜੇ ਨੂੰ ਅ ਗੰਨੇ ਦੀ ਫਸਲ ਵੇਖ ਲਓ ਤੁਹਾਡੇ ਸਾਹਮਣੇ ਹੀ ਆ ਸਾਰੀ ਡੁੱਬ ਗਈ ਹੈ ਅੱਗੇ ਝੋਨਾ ਵੀ ਇਦਾਂ ਹੀ ਆ ਇਹ ਜਿਹੜੀ ਫਸਲ ਡੁੱਬ ਜਾਂਦੀ ਹੈ ਇਹ ਲਗਭਗ 80 ਤੋਂ 90% ਨੁਕਸਾਨ ਹੋ ਜਾਂਦਾ ਹੈ ਕੋਈ ਪ੍ਰਸ਼ਾਸਕਿਕ ਅਧਿਕਾਰੀ ਕੋਈ ਸਾਡੇ ਕੋਲ ਪਹੁੰਚਣ ਇਹਦਾ ਕਿਸੇ ਨੇ ਪਹੁੰਚ ਨਹੀਂ ਕੀਤੀ ਆ ਪੱਥਰ ਜ਼ਰੂਰ ਹਰ ਸਾਲ ਦੇ ਸਾਲ ਇਹਨਾਂ ਦਿਨਾਂ ਚ ਆ ਕੇ ਲਾ ਦਿੰਦੇ ਆ ਜੀ ਦਰਿਆ ਦੇ ਰੋੜਨ ਵਾਸਤੇ ਬੜਾ ਕੰਮ ਕਰਦੇ ਆ ਤੁਸੀਂ ਤੇ ਪਰ ਕੋਈ ਗੱਲ ਨਹੀਂ ਅੱਗੋਂ ਪਿੱਛੋਂ ਕੋਈ ਨਹੀਂ ਅੱਗੋਂ ਪਿੱਛੋਂ ਸਰਕਾਰਾਂ ਕੰਮ ਕਰਨੀ ਨਹੀਂ ਸੁਤੀਰਿਆਂ ਦੀਆਂ ਨੇ ਨਾ ਇਹਨ ਪੱਥਰ ਲਾ ਕੇ ਤੁਹਾਡੇ ਸਾਹਮਣੇ ਨਜ਼ਰਾਂ ਦੇਖ ਲਓ ਇੱਧਰ ਕੈਮਰਾ ਘੁਮਾ ਕੇ ਪੱਥਰ ਲਾਤਾ ਇਥੇ ਲਿਆ ਕੇ ਕਿਸੇ ਨੇ ਕੋਈ ਸੁਣਵਾਈ ਨਹੀਂ ਸਾਡੀ ਅਸੀਂ ਤਾਂ ਪ੍ਰਸ਼ਾਸਨ ਅੱਗੇ ਉਹ ਬੇਨਤੀ ਕਰਨਾ ਵੀ ਹੋਰ ਸਾਨੂੰ ਕੁਝ ਨਹੀਂ ਦੇਣਾ ਸਾਨੂੰ ਕਿਸ਼ਤੀ ਦੇ ਦਿਓ ਜਿਹੜੇ ਸਾਡੇ ਡੰਗਰੇ ਆ ਜਿਹੜੇ ਜ਼ਿਮੀਂਦਾਰ ਵੀਰ ਉੱਧਰ ਜਾਂਦੇ ਆ ਡੁੱਬ ਕੇ ਨਾ ਮਰ ਡੰਗਰਾ ਵਾਸਤੇ ਪੱਠਾ ਦੱਥਾ ਲੈ ਆਉਣ ਜਾਂ ਆਪਣੇ ਖੇਤਾਂ ਵੱਲ ਫੇਰਾ ਮਾਰਨ ਜਾਣਾ ਕਿਹਨੇ ਖਾਦ ਦਵਾਈ ਪਹੁੰਚ ਜਾਣਾ ਕਮ ਸੇ ਕਮ ਟਾਈਮ ਨਾ ਜਾ ਸਕੀ ਮੇਰਾ ਨਾਮ ਝਰਮਰ ਸਿੰਘ ਮੱਲੀ ਸਰਦਾਰ ਕਿਹੋਂ ਸਿੰਧਾਪੁਰ ਪੁੱਤਰ ਆ ਪਿੰਡ ਮਰਾਦੀਆਂ ਆ ਤੇ ਇਹ ਛਣ 1955 ਤੋਂ ਲੈ ਕੇ ਚੱਲ ਰਿਹਾ ਹੈ 1955 ਚ ਫਲੱਡ ਆਇਆ ਸੀ ਤੇ ਉਦੋਂ ਤੁਸ਼ੀੜ ਹੀ ਦਾਸ਼ਕਟ ਸੀ ਪਾਣੀ ਓਵਰਫਲੋ ਆਇਆ ਸੀ ਫੇਰ ਤੁਸ਼ੀ ਟੁੱਤੀ ਤੇ ਫੇਰ ਇਹ ਪਿੰਡ ਬਚਿਆ ਸੀ ਹੁਣ ਉਸ ਤੋਂ ਲੈ ਕੇ 5 6 ਹੜ ਆਏ ਨੇ 88 93 95 ਦਾ ਅੱਜ ਤੱਕ 88 ਤੋਂ ਲੈ ਕੇ ਇਹ ਤੁਸ਼ੀ ਦੀ ਰੇਂਜਿੰਗ ਨਹੀਂ ਹੋਈ ਨਾ ਇਹ ਜਿਹੜਾ ਨਾਲਾ ਆ ਇਹਦੀ ਸਫਾਈ ਹੋਈ ਹੈ ਨਾ ਨਾਲੇ ਦੀ ਸਫਾਈ ਹੈ ਨਾ ਤੁਸ਼ੀ ਦੀ ਰੇਂਜਿੰਗ ਹੋਈ ਹੈ ਜਦੋਂ ਵੀ ਘੇਵਰ ਪੈਂਦੇ ਨੇ ਪਾਣੀ ਟੁੱਟਿਆ ਚਾਰ ਸ਼ਬਤੀਲਾ ਰੋਣੀਆਂ ਨੇ ਕਾਨੌਰ ਅੱਧੀ ਗਰਦਾਸ਼ਪੁਰ ਡੇਰਾ بابا ਨਾਨਕ ਆ ਦੇ ਨਾਲ ਆ ਚਾਰ ਸ਼ਬਦੀ ਲਾ ਰੋਲਦੀਆਂ ਨੇ ਦੂਜੀ ਸਾਡੀ ਇਹ ਸਾਡੀ ਪੂਰਾ ਅਪੀਲ ਆ ਵੀ ਸਾਡੀ ਜਿਹੜੀ ਤੁਸੀ ਆਏ ਇਥੋਂ ਆਦੀਆਂ ਤੋਂ ਚੌਂਦੇ ਤੱਕ ਮਿਲ ਗਈ ਜਿਹੜਾ ਓਵਰਫਲੋ ਹੁੰਦਾ ਪਾਣੀ ਦਰਿਆ ਦਾ ਇਧਰ ਨਾ ਆਏ ਤੇ ਅਸੀਂ ਫਿਰ ਪਾਜ ਜਾਨੇ ਤੇ ਅੱਜ ਤੋਂ ਅੱਧਾ ਕਿਲੋਮੀਟਰ ਸਾਰਾ ਅੱਛਾ ਇਥੋਂ ਜਿੱਥੋਂ ਹੀ ਫਿਲੋਤੇ ਅੱਧਾ ਕਿਲੋਮੀਟਰ ਗਰੀਬਾ ਹੁਣੇ ਜਦੋਂ ਪਾਣੀ ਆਇਆ ਬੀਆਰ ਚੰਡੀ ਸਿਆ ਆ ਜਣਾ ਪੁਰਾਣੇ ਪਿੰਡ ਇਥੇ ਚੋਕ ਕੇ ਨਾ ਆ ਜਣਾ ਆਪਣੇ ਤੰਬੂ ਇਥੇ ਲਾਉਣੇ ਨੇ ਸਾਡੀ ਇਹ ਜਿਹੜੀ ਮੇਨ ਤੁਸੀ ਜਿਹੜੀ ਸਾਡੇ ਆਦੀਆਂ ਪਿੰਡ ਤੋਂ ਜਿਹੜੀ ਚੌਂਦਰੇ ਤੱਕ ਆਣਾ ਜੇ ਵੱਜ ਜੇ ਤੇ ਚਲੋ ਸਾਡਾ ਲਾਕਾ ਵੱਜ ਜਾਂਦਾ ਵਾ ਸਾਰੀ ਫਸਲ ਜਿਹੜੀ ਸਾਡੀ ਮਾਰੀ ਜਾਂਦੀ ਆ ਅਜੇ ਤੇ ਇਹਦਾ ਕੋਈ ਤਾਂ ਜਾਣੀ ਨਹੀਂ ਜਿਦੋਂ ਪਾਣੀ ਦਾ ਕੀ ਪਤਾ ਜੇ ਇਹਨੇ ਕਿੰਨਾ ਕੁ ਚੜਨਾ ਕਿੰਨਾ ਕੁ ਨਹੀਂ ਤੇ ਪਹਿਲਾਂ ਤਾਂ ਸਾਡਾ 500 600 ਕਿੱਲਾ ਜਿਹੜਾ ਨਾ ਮਲ ਮਾਰਿਆ ਜਾਂਦਾ ਰਿਹਾ ਪੈਂਦਾ ਦੀਆਂ ਦਾ ਇਹ ਤਿੰਨ ਦਿਨ ਤੋਂ ਪਾਣੀ ਇਦਾਂ ਹੀ ਵੱਧਦਾ ਹੀ ਜਾਂਦਾ ਰੋਜ਼ ਤੋਂ ਰੋਜ਼ ਤੇ ਤੁਹਾਨੂੰ ਪਤਾ ਇਹ ਨੁਕਸਾਨ ਬਹੁਤ ਹੀ ਜ਼ਿਆਦਾ ਵਾ ਚਲੋ ਬੰਦਾ ਤੇ ਟਾਈਮ ਕੱਢ ਲੈਂਦਾ ਜਿਹੜੇ ਮਾਲ ਡੰਗਰ ਆ ਇਹਨਾਂ ਵਾਸਤੇ ਬੜੀ ਤੰਗੀ ਏ ਪੱਠੇ ਦੱਥੇ ਦੀ ਬਹੁਤ ਤੰਗੀ ਏ ਇੱਕ ਟੋਕਟ ਵੀ 17 1800 ਕਿਲਾ ਜਿਹੜਾ ਰਕਬਾ ਇਧਰਲੇ ਪਾਸੇ ਆ ਉਹ ਪਾਸੇ ਰਕਬਾ ਘਟਿਆ ਤੇ ਸਾਰਿਆਂ ਦਾ ਹੀ ਰੁਝਾਨੇ ਪਾਸੇ ਨੂੰ ਪੱਠੇ-ਦੱਥੇ ਦਾ ਪੈਲੀ ਬੰਨੇ ਦਾ ਕਿਸੇ ਨੇ ਖਾਦਾਂ ਪਾਉਣੀ ਆ ਵਾ ਜੇ ਲੇਟ ਛੋਣੇ ਲੱਗੇ ਉਹਨਾਂ ਨੂੰ ਖਾਦਾਂ ਦਵਾਈਆਂ ਪੈਣ ਵਾਲੀਆਂ ਤੂੰ ਤੀ ਵੇਖ ਲਓ ਵੀ ਤਰ ਕੇ ਨੰਗਣਾ ਪੈਣਾ ਮੈਂ ਤਾਂ ਖਾਦ ਦਵਾਈ ਕਿਹੜੇ ਹਿਸਾਬ ਨਾਲ ਜਾਣੀ ਜੀ ਸੈਂਟਰ ਸਰਕਾਰ ਆਈ ਪੁਲ ਮਨਜ਼ੂਰ ਕਰੀ ਅਜੇ ਤੱਕ ਕੋਈ ਬੱਜਿਆ ਨਹੀਂ ਪੁਲ ਬੱਜਾਏ ਤਾਂ ਵੀ ਲੋਕ ਪੱਠੇ ਲਾਉਣ ਹਾਂਜੀ ਆ ਚੱਕਰ ਕਿਸ਼ਤੀ ਦਾ ਜ਼ਰੂਰੀ ਰਸਤਾ ਬੰਦਾ ਹੁਣ ਜੀ ਆਪਾਂ ਰਸਤਾ